ਵਾਹ ਜੀ ਵਾਹ, ਬਹੁਤ ਵਧੀਆ ਮੁਕਾਬਲੇ ਚੱਲਦੇ ਹੋਏ ਮੈਦਾਨ ਦੇ ਵਿੱਚ। ਜਿਹੜੇ ਵੀ ਪਹਿਲਵਾਨ ਦਾ ਨਾਮ ਲਿਖਿਆ ਜਾਂਦਾ ਹੈ ਜੀ, ਉਸੇ ਟਾਈਮ ਲੰਗੋਟਾ ਰੁਮਾਲੀ ਕੱਸ ਲਿਆ ਕਰੋ। ਤੋ ਜਦੋਂ ਵੀ ਨਾਮ ਅਨਾਉਂਸ ਹੁੰਦਾ ਹੈ, ਉਸੇ ਟਾਈਮ ਅਖਾੜਾ ਪਾਤਸ਼ਾਹ ਦੇ ਵਿੱਚ ਪਹੁੰਚ ਜਾਇਆ ਕਰੋ ਰੈਫਰੀ ਸਾਹਿਬਾਨ ਦੇ ਕੋਲ, ਕਿਉਂਕਿ ਸਮੇਂ ਨੂੰ ਧਿਆਨ ਦੇ ਵਿੱਚ ਰੱਖਣਾ ਹੈ। ਜਿਹੜੀ ਵੱਡੀ ਝੰਡੀ ਵਾਲੀ ਕੁਸ਼ਤੀ ਹੈ, ਵੱਡੀਆਂ ਕੁਸ਼ਤੀਆਂ, ਉਹਨਾਂ ਦਾ ਆਪਾਂ ਆਨੰਦ ਸੂਰਜ ਦੀ ਰੋਸ਼ਨੀ ਦੇ ਵਿੱਚ ਮਾਣਾਂਗੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਨਾਜਰ ਪਹਿਲਵਾਨ ਜੀ, ਜਿਨ੍ਹਾਂ ਨੇ ਭਲਵਾਨੀ ਵੀ ਬਹੁਤ ਵਧੀਆ ਕੀਤੀ ਹੈ ਤੇ ਬਹੁਤ ਵਧੀਆ ਕੁਸ਼ਤੀ ਦੇ ਬੁਲਾਰੇ ਨੇ। ਸੋ ਅੱਜ ਵੱਡੀਆਂ ਸੇਵਾਵਾਂ ਉਹਨਾਂ ਦੀਆਂ ਅੱਜ ਦੇ ਇਸ ਜਿਹੜਾ ਗਰਾਊਂਡ ਹੈ, ਇਸ ਦੇ ਵਿੱਚ ਵੱਡੀਆਂ ਸੇਵਾਵਾਂ ਨੇ ਜੀ। ਸੋ ਕਹਿੰਦੇ, ਰੰਗ ਬਰੰਗੀਆਂ ਪੱਗਾਂ, ਸਰਦਾਰੀ ਘੋਲ ਪੰਜਾਬੀਆਂ ਦੇ, ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ, ਕਿਧਰੇ ਪੈਣ ਕਬੱਡੀਆਂ ਤੇ ਕਿਧਰੇ ਘੋਲ ਪੰਜਾਬੀਆਂ ਦੇ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਵਾਹ ਜੀ ਵਾਹ। ਅਗਲੀ ਜਿਹੜੀ ਕੁਸ਼ਤੀ ਨਿਤਿਨ ਜਨੌਤਾ ਬਈ ਤੇ ਜੋਤ ਭੂੰਦੜ। ਜੋਤ ਭੂੰਦੜ, ਨਿਤਿਨ ਜਨੌਤਾ ਕਿੱਥੇ ਬਈ? ਹੈਲੋ ਛੇਤੀ। ਹਾਂ, ਠੀਕ ਹੈ, ਚਲੋ ਲੱਖੇ ਪਹਿਲਵਾਨ ਦੇ ਕੋਲ ਰਿਪੋਰਟ ਕਰੋ ਜੀ। ਅਗਲੀ ਜਿਹੜੀ ਕੁਸ਼ਤੀ ਗੁਰਕੀਰਤ ਮੋਹਰਾਣਾ ਤੇ ਜਸ਼ਨ ਧੂਰੀ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹੀ ਜੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨ ਧੰਨ ਬਾਬਾ ਪੂਰਨ ਦਾਸ ਮਾਹਾਰਾਜ ਜੀ, ਜੋ ਵੀ ਤੇਰੇ ਦਰ ਤੇ ਆਇਆ ਹੈ, ਖਾਲੀ ਕੋਈ ਨਹੀਂ ਮੁੜਿਆ। ਨਦੀਆਂ ਨਾਲੇ ਸੁੱਕ ਸੁੱਕ ਜਾਂਦੇ, ਸਾਗਰ ਕੋਈ ਨਹੀਂ ਥੁੜਿਆ। ਮੈਂ ਵੀ ਝੋਲੀ ਅੱਡ ਖੜੋਤਾ, ਖੈਰ ਕਿਰਪਾ ਦੀ ਪਾਵੋ, ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੈਨੂੰ ਚਰਨਾਂ ਦੇ ਨਾਲ ਲਾਵੋ, ਇਹੋ ਮੰਗਾਂ ਕੁਝ ਹੋਰ ਨਾ ਮੰਗਾਂ, ਮੇਰੇ ਮਨ ਦੀ ਤਪਸ ਮਿਟਾ ਦਿਓ। ਧੰਨ ਧੰਨ ਬਾਬਾ ਪੂਰਨ ਦਾਸ ਮਾਹਾਰਾਜ ਕੀ, ਬੋਲ ਨਗਰ ਖੇੜੇ ਕੀ ਜੈ। ਜੈ। ਗੁਰਕੀਰਤ ਤੇ ਜਸ਼ਨ, ਗੁਰਕੀਰਤ, ਜਸ਼ਨ, ਪਰਚੀ ਲਓ। ਜਿੱਥੇ ਵੀ ਰੈਫਰੀ ਬੋਲੇ, ਉੱਥੇ ਕੁਸ਼ਤੀ ਸ਼ੁਰੂ ਕਰੋ। ਕਮਲਜੀਤ ਧੂਰੀ, ਮਾਨ ਮੋਹਰਾਣਾ। ਕਮਲਜੀਤ ਧੂਰੀ। ਬਈ ਕਮਲਜੀਤ ਧੂਰੀ, ਮਾਨ ਮੋਹਰਾਣਾ। ਪੁੱਤ, ਕੱਪੜੇ ਤਾਂ ਕੱਢ ਦੇ। ਪਰਚੀ ਲੈ ਕੇ ਪੁੱਤ ਇੱਧਰ ਹੋ ਜਾਓ।
ਲਓ, ਮੈਦਾਨ ਦੇ ਵਿੱਚ ਚੱਲਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਇਹ ਧਰਤੀ ਭਾਗਾਂ ਵਾਲੀ ਜਿੱਥੇ ਮੇਲੇ ਲੱਗਦੇ ਨੇ, ਇਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਪੱਬ ਧਰਦੇ ਨੇ, ਇਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਪਹਿਲਵਾਨ ਪੱਬ ਧਰਦੇ ਨੇ। ਖੇਡ ਕੁਸ਼ਤੀ ਦੀ ਗੱਲ ਅੱਜ ਇਹਨਾਂ ਮੈਦਾਨਾਂ ਵਿੱਚ ਹੋ ਰਹੀ ਹੈ ਕਿ ਖੇਡ ਕਬੱਡੀ ਕੁਸ਼ਤੀ ਕੰਮ ਭਿੜਨਾ ਚੋਟੇ ਦਾ। ਆਓ ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤਾਂ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਤੂੰ ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਯਾਰਾਂ ਦਾ। ਤੂੰ ਮੇਲੀ ਬਣ ਕੇ ਦੇਖ ਮੇਲੀਆ, ਮੇਲਾ ਯਾਰਾਂ ਦਾ। ਹਾਂਜੀ।
ਅਗਲੀ ਕੁਸ਼ਤੀ 25 ਰੌਣੀ, ਦੇਰ ਆਏ ਦਰੁਸਤ ਆਏ। ਵਾਹ ਜੀ ਵਾਹ। ਇਹ ਸਾਡੇ 25 ਪਹਿਲਵਾਨ ਰੌਣੀ, ਪਹਿਲਵਾਨ ਅਮਰੀਕ ਸਿੰਘ ਦਾ ਤਿਆਰ ਕੀਤਾ ਪਹਿਲਵਾਨ ਹੈ ਰਾਹੁਲ ਧੂਰੀ। ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਰਧਾ ਰੱਖ ਦਿਓ ਪਿੰਡ ਦੇ ਲੋਕੀ, ਸੰਤਾਂ ਦੇ ਦਰ ਆਵਣਗੇ, ਉਹ ਦੁੱਖ ਕਲੇਸ਼ ਰੋਗ ਮਿਟ ਜਾਵਣ, ਚਾਰ ਪਦਾਰਥ ਪਾਵਣਗੇ। ਦੁੱਖ ਕਲੇਸ਼ ਰੋਗ ਮਿਟ ਜਾਵਣ, ਚਾਰ ਪਦਾਰਥ ਪਾਵਣਗੇ। ਜੇ ਤੂੰ ਚਾਰ ਪਦਾਰਥ ਲੈਣੇ ਨੇ, ਸੇਵਾ ਕਰ ਲੈ ਸਾਧੂਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ ਨੇ, ਸੇਵਾ ਕਰ ਲੈ ਮਾਪਿਆਂ ਦੀ। ਜੇ ਤੂੰ ਚਾਰ ਪਦਾਰਥ ਲੈਣੇ ਨੇ, ਸੇਵਾ ਕਰ ਲੈ ਸੰਗਤਾਂ ਦੀ। ਇਹ ਉਹਦੇ ਘਰੇ ਕਹਿੰਦੇ ਚਾਰ ਪਦਾਰਥ ਆ ਜਾਂਦੇ ਨੇ, ਜਿਹੜਾ ਸੰਤਾਂ ਦੀ ਸੇਵਾ ਕਰਦਾ ਹੈ। ਰਾਹੁਲ ਧੂਰੀ ਤੇ 25 ਰੌਣੀ। ਪਰਚੀ ਲੈ ਕੇ ਲੱਖੇ ਪਹਿਲਵਾਨ ਦੇ ਕੋਲ ਰਿਪੋਰਟ ਕਰੋ। ਪ੍ਰਭਜੋਤ ਪਹਿਲਵਾਨ ਹੱਲਾ, ਪੰਡਤ ਪਹਿਲਵਾਨ ਜਨੌਦਾ ਵੀ ਤਿਆਰ ਰਹਿਣਗੇ। ਸੋਨੀ ਨਾਭਾ, ਵਿੱਕੀ ਪਹਿਲਵਾਨ ਘੱਗਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ। ਅਜੇ ਨਾਭਾ, ਹਰਵਿੰਦਰ ਪਹਿਲਵਾਨ ਜੀ ਬਾਰਨ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਕਹਿੰਦਾ ਸੇਵਾ ਸੰਤਾਂ ਨੂੰ ਲਾਈ ਪ੍ਰਮਾਤਮਾ ਨੇ, ਸਿੱਧੇ ਰਸਤੇ ਲੋਕਾਂ ਨੂੰ ਪਾਈ ਜਾਣਾ। ਰਾਜਲ ਹੇੜੀ ਪੰਜਾਬ, ਰਾਜਲ ਹੇੜੀ ਫੌਜ ਦਾ ਫਰਜ਼ ਵੱਡਾ, ਜਿੰਦ ਵਾਰ ਕੇ ਦੇਸ਼ ਬਚਾਈ ਜਾਣਾ। ਰਾਜਲ ਹੇੜੀ ਫੌਜ ਦਾ ਫਰਜ਼ ਵੱਡਾ, ਜਿੰਦ ਵਾਰ ਕੇ ਦੇਸ਼ ਬਚਾਈ ਜਾਣਾ, ਜਿੰਦ ਵਾਰ ਕੇ ਦੇਸ਼ ਬਚਾਈ ਜਾਣਾ। ਪ੍ਰਭਜੋਤ ਹੱਲਾ, ਪੰਡਤ ਜਨੌਦਾ।
ਬਾਈ ਪ੍ਰਭਜੋਤ ਪਹਿਲਵਾਨ ਹੱਲਾ, ਪੰਡਤ ਪਹਿਲਵਾਨ ਅਜਨੌਦਾ।
ਪਹਿਲਵਾਨੋ, ਮੇਰੇ ਕੋਲ ਪਰਚੀ ਲਓ ਯਾਰ, ਕੀ ਕਰੀ ਜਾਂਦੇ, ਤੁਹਾਡਾ ਨਾਂ ਨਹੀਂ ਬੋਲਿਆ ਮੈਂ। ਹੈਲੋ ਪਹਿਲਵਾਨੋ, ਉਦਮ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ, ਉਹ ਜਿੱਥੇ ਵਸੇ ਦਲਿੱਦਰੀ ਉੱਥੇ ਸੁਖੀਆ ਕੌਣ। ਉਦਮ ਵਾਲੇ ਚੰਦ ਦੇ ਉੱਤੇ, ਆਲਸੀ ਰਹਿ ਗਏ ਘਰ ਵਿੱਚ ਸੁੱਤੇ। ਪ੍ਰਭਜੋਤ ਹੱਲਾ ਹੱਥ ਖੜਾ ਕਰੋ ਜਵਾਨਾ, ਬੜਾ ਖੁੱਲ੍ਹਾ ਡੁੱਲ੍ਹਾ ਸਰੀਰ ਹੈ। ਪੰਡਤ ਜਨੌਦਾ ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵੇਲਾ, ਮੀਤੇ ਭਲਵਾਨ ਕੋਲੇ ਚਲੋ ਯਾਰ, ਇੱਧਰ ਨੂੰ ਕੀ ਕਰਨ ਜਾਂਦਾ ਤੂੰ, ਭੱਜ ਕੇ ਉੱਧਰ ਚਲੋ। ਸੋਨੀ ਨਾਭਾ ਤੇ ਵਿੱਕੀ ਘੱਗਾ, ਸੋਨੀ ਨਾਭਾ ਤੇ ਵਿੱਕੀ ਘੱਗਾ, ਪਰਚੀ ਲਓ, ਇੱਕ ਪਾਸੇ ਹੋ ਜਾ, ਵਿੱਚ ਨਹੀਂ ਜਾਣਾ ਕਿਸੇ ਨੇ, ਡਿਸਪਲਿਨ ਜ਼ਰੂਰ ਬਣਾ ਕੇ ਰੱਖਣਾ। ਬਹੁਤ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਕਮਲਜੀਤ ਪਹਿਲਵਾਨ ਬਾਬਾ ਪੂਰਨ ਦਾਸ ਕੁਸ਼ਤੀ ਅਖਾੜਾ ਡੂਮਸ਼ੇੜੀ, ਬਹੁਤ ਵਧੀਆ ਪਹਿਲਵਾਨ ਹੈ, ਹਿੰਦੁਸਤਾਨ ਦਾ ਚੋਟੀ ਦਾ ਪਹਿਲਵਾਨ ਹੈ ਤੇ ਹਰ ਸਾਲ ਬਾਬਾ ਜੀ ਦੇ ਕੁਸ਼ਤੀ ਦੰਗਲ ਹਾਜ਼ਰੀ ਭਰਦੇ ਨੇ। ਤੇ ਮੈਂ ਕਮਲਜੀਤ ਪਹਿਲਵਾਨ ਜੀ ਨੂੰ ਬੇਨਤੀ ਕਰਦਾ, ਇੱਕ ਵਾਰ ਸੰਗਤਾਂ ਦੇ ਨਾਲ ਫਤਿਹ ਸਾਂਝੀ ਜ਼ਰੂਰ ਕਰਨ ਜੀ। ਕਮਲਜੀਤ ਪਹਿਲਵਾਨ ਬਾਬਾ ਪੂਰਨ ਦਾਸ ਕੁਸ਼ਤੀ ਅਖਾੜਾ ਡੂਮਸ਼ੇੜੀ ਅਖਾੜੇ ਪਾਤਸ਼ਾਹ ਜੀ ਵਿੱਚ ਪਹੁੰਚ ਚੁੱਕੇ ਨੇ। ਬਈ ਸੰਗਤ ਨੂੰ ਬੇਨਤੀ ਕਰਦਾ, ਜੇ ਤੁਸੀਂ ਪਹਿਲਵਾਨ ਨੂੰ ਪਿਆਰ ਕਰਦੇ ਹੋ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਕੇ ਇਸ ਪਹਿਲਵਾਨ ਦੀ ਹੌਸਲਾ ਵਧਾਈ ਜ਼ਰੂਰ ਕਰੋ ਜੀ। ਤੇ ਇੱਕ ਹੋਰ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਜਸਪੂਰਨ ਪਹਿਲਵਾਨ ਜੀ, ਜੋ ਕਿ ਕੁਲਤਾਰ ਪਹਿਲਵਾਨ ਦਾ ਬੇਟਾ ਹੈ, ਮਿੱਟੀ ਤੇ ਕੁਸ਼ਤੀ ਨਹੀਂ ਲੜਦਾ, ਗੱਦੇ ਤੇ ਬਹੁਤ ਵਧੀਆ ਕੁਸ਼ਤੀ ਲੜਦਾ। ਇਸ ਪਹਿਲਵਾਨ ਨੇ ਅੰਤਰਰਾਸ਼ਟਰੀ ਆਧਾਰ ਤੇ ਜਾ ਕੇ ਬੜੀਆਂ ਮੱਲਾਂ ਮਾਰੀਆਂ ਨੇ। ਸਾਡੇ ਇੰਡੀਆ ਦੇ ਸੱਤ ਪਹਿਲਵਾਨ ਨੇ ਜਿਨ੍ਹਾਂ ਨੇ ਭਾਰਤ ਕੇਸਰੀ ਤੇ ਭਾਰਤ ਕੁਮਾਰ ਦਾ ਇਕੱਠਾ ਟਾਈਟਲ ਜਿੱਤਿਆ। ਤੇ 2024 ਦਾ ਇਹ ਭਾਰਤ ਕੇਸਰੀ ਤੇ ਭਾਰਤ ਕੁਮਾਰ ਦਾ ਜੇਤੂ ਪਹਿਲਵਾਨ ਆ ਮੰਨਣ ਹਾਰੇ ਦਾ। ਜਸਪੂਰਨ ਪਹਿਲਵਾਨ ਜੀ ਨੂੰ ਬੇਨਤੀ ਕਰਦੇ ਹਾਂ, ਉਹ ਵੀ ਇੱਕ ਵਾਰ ਅਖਾੜੇ ਨੂੰ ਸਲਾਮੀ ਦਿਓ। ਦਰਸ਼ਕ ਵੀਰੋ, ਜਿਹੜਾ ਇਸ ਪਹਿਲਵਾਨ ਨੇ ਖਿਤਾਬ ਜਿੱਤਿਆ, ਉਹ ਬੜੀ ਛੋਟੀ ਉਮਰ ਦੇ ਵਿੱਚ ਹੈ। ਇਹ ਬੜੇ ਕਿਸੇ ਬਿਰਲੇ ਪਹਿਲਵਾਨਾਂ ਦੇ ਹਿੱਸੇ ਆਉਂਦਾ ਹੈ। ਇਹ ਆ ਜਸਪੂਰਨ ਪਹਿਲਵਾਨ ਜੀ, ਕੁਲਤਾਰ ਪਹਿਲਵਾਨ ਦਾ ਬੇਟਾ ਹੈ, ਕੁਸ਼ਤੀ ਅਖਾੜਾ ਮੁੱਲਾਂਪੁਰ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਇਸ ਪਹਿਲਵਾਨ ਦੇ ਨਾਂ ਤੇ ਵੀ ਬਣਾ ਕੇ। ਇਸ ਪਹਿਲਵਾਨ ਨੇ ਭਾਰਤ ਕੇਸਰੀ ਤੇ ਭਾਰਤ ਕੁਮਾਰ ਦਾ ਖਿਤਾਬ ਜਿੱਤ ਕੇ ਆਪਣੇ ਮਾਤਾ ਪਿਤਾ ਦਾ, ਆਪਣੇ ਅਖਾੜੇ ਦਾ ਨਾਮ ਰੋਸ਼ਨ ਕੀਤਾ ਜੀ। ਅਜੇ ਪਹਿਲਵਾਨ ਨਾਭਾ, ਹਰਵਿੰਦਰ ਪਹਿਲਵਾਨ ਜੀ ਬਾਰਨ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ। ਅਗਲੀ ਗੱਲ ਮੰਚ ਤੋਂ ਜੀ।
ਲਓ, ਚੱਲਦੀਆਂ ਕੁਸ਼ਤੀਆਂ ਇਹਨਾਂ ਨੌਜਵਾਨਾਂ ਦਰਮਿਆਨ ਕਿ ਘੋਲ ਕਬੱਡੀ ਭੰਗੜਾ ਜਿੰਦ ਜਾਨ ਪੰਜਾਬੀਆਂ ਦੀ, ਇਸ ਦੇ ਵਿੱਚ ਵੀ ਵੱਸਦੀ ਲੋਕੋ ਜਾਨ ਪੰਜਾਬੀਆਂ ਦੀ। ਵਾਂਗ ਮਸਾਲਾ ਜਗਦੇ ਨੇ ਚਿਹਰੇ ਪਹਿਲਵਾਨਾਂ ਦੇ, ਆਹ ਵੇਖਣ ਵਾਲੇ ਹੁੰਦੇ ਦੋਸਤੋ ਯਾਰ ਪਹਿਲਵਾਨਾਂ ਦੇ, ਆਹ ਵੇਖਣ ਵਾਲੇ ਹੁੰਦੇ ਦੋਸਤੋ ਯਾਰ ਪਹਿਲਵਾਨਾਂ ਦੇ। ਦਰਸ਼ਕਾਂ ਦਾ ਇਕੱਠ ਹੌਲੀ ਹੌਲੀ ਵੱਧਦਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਆ। ਇੱਕ ਇੱਕ ਕਦਮ ਤੁਹਾਡਾ ਚੱਲਿਆ ਹੋਇਆ ਆ ਸਾਡੇ ਸਿਰ ਮੱਥੇ। ਹਾਂਜੀ, ਅਗਲੀ ਪਰਚੀ ਬੋਲੋ ਜੀ।
ਅਜੇ ਨਾਭਾ ਕਿਹੜਾ ਬਈ? ਹਰਿੰਦਰ ਬਾੜਨ, ਪਰਚੀ ਲਓ। ਪਰਚੀ ਲੈ ਕੇ ਜਿੱਥੇ ਵੀ ਰੈਫਰੀ ਬੋਲੇ, ਉੱਥੇ ਕੁਸ਼ਤੀ ਸ਼ੁਰੂ ਕਰਨੀ ਹੈ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੁਰਗਵਾਸੀ ਗੋਲੂ ਪਹਿਲਵਾਨ ਜੀ, ਕੁਸ਼ਤੀ ਅਖਾੜਾ ਬਿੜਵਾਲ, ਉਹਨਾਂ ਦੇ ਅਖਾੜੇ ਦੇ ਵੀ ਪਹਿਲਵਾਨ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਰਮਾ ਪਹਿਲਵਾਨ ਜੀ, ਖਹਿਰਾ ਰੈਸਲਿੰਗ ਅਕੈਡਮੀ ਬਿੜਵਾਲ, ਬਹੁਤ ਵਧੀਆ ਜੋੜਾ ਮਿਲਾਉਣ ਦੀ ਸੇਵਾ ਕਰ ਰਹੇ ਨੇ। ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਲੈ ਕੇ ਇੱਥੇ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਈ ਸੋਨੀ ਪਹਿਲਵਾਨ, ਸੋਨੂ ਪਹਿਲਵਾਨ ਪਟਿਆਲਾ, ਰੋਹਿਤ ਪਹਿਲਵਾਨ ਲਾਡਪੁਰ ਢੱਕੀ, ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਦੇ ਨਾਂ ਤੇ ਸਾਡੇ ਗੁਲਾਬ ਪਹਿਲਵਾਨ ਜੀ, ਪੱਪੂ ਪਹਿਲਵਾਨ ਜੀ ਬਹੁਤ ਵਧੀਆ ਅਖਾੜਾ ਚਲਾ ਰਹੇ ਨੇ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋਨੂ ਪਟਿਆਲਾ ਤੇ ਰੋਹਿਤ ਪਹਿਲਵਾਨ ਲਾਡਪੁਰ ਢੱਕੀ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਬੱਚਿਆਂ ਦੀਆਂ ਕੁਸ਼ਤੀਆਂ ਚੱਲਦੀਆਂ, ਉੱਪਰ ਦੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ। ਮਿਹਰਦੀਨ ਪਹਿਲਵਾਨ ਨੇ ਲਿਖਿਆ, ਮਾਪੇ ਜਨਮ ਦਿੰਦੇ ਕਰਮ ਰੱਬ ਦਿੰਦਾ, ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਦਦ ਸਿੱਖਿਆ ਦੀ ਜਿਸ ਨੂੰ ਮਿਲ ਜਾਵੇ, ਸਿਆਣੇ ਕਹਿੰਦੇ ਨੇ ਬੰਦਾ ਇਨਸਾਨ ਬਣਦਾ। ਰੱਖੀ ਸ਼ੁਰੂ ਤੋਂ ਚੰਗੀ ਜੇ ਨੂੰਹ ਹੋਵੇ, ਚੰਗਾ ਉਸ ਦੇ ਉੱਤੇ ਮਕਾਨ ਬਣਦਾ। ਰੱਬ ਦੇਵੇ ਤਾਂ ਹੱਥ ਨੂੰ ਘੁੱਟੀਏ ਨਾ, ਕਰਨਾ ਮਦਦ ਗਰੀਬ ਦੀ ਦਾਨ ਬਣਦਾ। ਹਰ ਮੋੜ ਉੱਤੇ ਕੁਦਰਤ ਰੱਬ ਦੀ ਏ, ਕੁਦਰਤ ਨਾਲ ਹੀ ਬੰਦਾ ਜਵਾਨ ਬਣਦਾ, ਕੁਦਰਤ ਨਾਲ ਬੰਦਾ ਬਾਜੀ ਜਿੱਤਦਾ ਏ, ਫਿਰ ਮਾਪਿਆਂ ਦੇ ਦਿਲ ਦੀ ਸ਼ਾਨ ਬਣਦਾ, ਧੜਕਣ ਲੋਕਾਂ ਦੇ ਦਿਲਾਂ ਦੀ ਉਹ ਬਣ ਜਾਂਦਾ, ਹਰ ਬੰਦੇ ਦੀ ਜਾਣ ਪਹਿਚਾਣ ਬਣਦਾ। ਮਿਹਰ ਰੱਬ ਦੀ ਹੋਵੇ ਜੋ ਮਿਹਰ ਦੀਨਾ, ਫਿਰ ਆਣ ਕੇ ਬੰਦਾ ਪਹਿਲਵਾਨ ਬਣਦਾ। ਮਿਹਰ ਰੱਬ ਦੀ ਹੋਵੇ ਜੋ ਮਿਹਰ ਦੀਨਾ,
ਫਿਰ ਆਣ ਕੇ ਬੰਦਾ ਪਹਿਲਵਾਨ ਬਣਦਾ। ਮੈਦਾਨ ਦੇ ਵਿੱਚ ਬੜੀਆਂ ਜ਼ਬਰਦਸਤ ਕੁਸ਼ਤੀਆਂ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀਆਂ ਹੋਈਆਂ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਕਿ ਰੰਗ ਬਰੰਗੀਆਂ ਪੱਗਾਂ ਸਰਦਾਰੀ ਕੋਲ ਪੰਜਾਬੀਆਂ ਦੇ, ਔਰ ਵਿੱਚ ਹਵਾਵਾਂ ਗੂੰਜਣ ਮਿੱਠੜੇ ਬੋਲ ਪੰਜਾਬੀਆਂ ਦੇ। ਹਾਂਜੀ।
ਬਈ ਇੱਕ ਪਹਿਲਵਾਨ ਵੀਰ ਨੋਟ ਕਰੋ, ਦੇਖੋ ਬਲਵਿੰਦਰ ਸਿੰਘ ਜੀ ਕੰਗ ਸਾਹਿਬ, ਉਹਨਾਂ ਨੇ ਜਾਣਕਾਰੀ ਦਿੱਤੀ ਆ ਵੀ ਜਿਹੜੇ ਵੀ ਮਹਾਂਪੁਰਸ਼ਾਂ ਦਾ ਦੰਗਲ ਹੈ, ਜਿਹੜੇ ਵੀ ਪਹਿਲਵਾਨ ਇੱਥੇ ਪਹੁੰਚੇ ਨੇ, ਅਸੀਂ ਸਭ ਦੀ ਕੁਸ਼ਤੀ ਕਰਵਾ ਰਹੇ ਹਾਂ। ਅਕਸਰ ਤੁਸੀਂ ਦੇਖਦੇ ਹੋ ਬਾਹਰ ਉਹ ਲਿਖਿਆ ਹੁੰਦਾ ਵੀ ਸੱਦਾ ਪੱਤਰ ਵਾਲੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਇਹ ਸਰਬ ਸਾਂਝਾ ਕੁਸ਼ਤੀ ਦੰਗਲ ਹੈ, ਹਰ ਇੱਕ ਪਹਿਲਵਾਨ ਦੀ ਕੁਸ਼ਤੀ ਕਰਵਾਈ ਜਾ ਰਹੀ ਹੈ। ਪਰ ਹੱਥ ਜੋੜ ਕੇ ਬੇਨਤੀ ਹੈ, ਬਾਬਾ ਜੀ ਦੇ ਇਹ ਭੰਡਾਰੇ ਦੇ ਵਿੱਚੋਂ, ਬਾਬਾ ਜੀ ਦੇ ਖਜ਼ਾਨੇ ਦੇ ਵਿੱਚੋਂ ਜੋ ਵੀ ਤੁਹਾਨੂੰ ਮਾਨ ਸਨਮਾਨ ਪ੍ਰਾਪਤ ਕਰਦਾ ਹੈ, ਉਹ ਤੁਸੀਂ ਸਿਰ ਮੱਥੇ ਸਵੀਕਾਰ ਕਰਨਾ। ਇਹ ਹੱਥ ਜੋੜ ਕੇ ਬੇਨਤੀ ਹੈ ਪਹਿਲਵਾਨਾਂ ਨੂੰ। ਸੋਨੂ ਪਟਿਆਲਾ, ਰੋਹਿਤ ਲਾਡਪੁਰ। ਬਈ ਸਾਡੇ ਵਿੱਚ ਗੁਲਜ਼ਾਰ ਪਹਿਲਵਾਨ ਜੀ ਦਾ ਬੇਟਾ ਵੀ ਪਹੁੰਚਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋਨੂ ਪਟਿਆਲਾ, ਰੋਹਿਤ ਪਹਿਲਵਾਨ ਲਾਡਪੁਰ, ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਹੈ, ਉੱਥੇ ਕੁਸ਼ਤੀ ਸ਼ੁਰੂ ਕਰਨੀ ਹੈ। ਦਰਸ਼ਕ ਵੀਰੋ, ਇਸ ਮਾਂ ਖੇਡ ਕੁਸ਼ਤੀ ਨੂੰ ਮਾਣ ਬਖਸ਼ਿਆ ਕਲਯੁਗ ਦੇ ਅਵਤਾਰ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਨੇ 72 ਸਾਲ ਦੀ ਉਮਰ ਦੇ ਵਿੱਚ 12-12 ਸਾਲ ਦੀਆਂ ਚਾਰ ਉਦਾਸੀਆਂ ਕੀਤੀਆਂ ਨੇ। ਜਿੱਥੇ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ, ਹਰ ਥਾਂ ਤੇ ਦਿਗਵਿਜੇ ਹਾਸਲ ਕੀਤੀ ਹੈ। ਸਮੇਂ ਦੇ ਬਾਬਰ ਰਾਜੇ ਨੂੰ ਜਾਬਰ ਰਾਜਾ ਕਹਿ ਕੇ ਸੰਬੋਧਨ ਕੀਤਾ। ਦਰਸ਼ਕ ਵੀਰੋ, ਕੋਈ ਚਾਰ ਕਲਾਂ, ਕੋਈ ਅੱਠ ਕਲਾਂ, ਕੋਈ 14 ਕਲਾਂ, ਕੋਈ 16 ਕਲਾਂ। 14 ਕਲਾਂ ਸੰਪੂਰਨ ਭਗਵਾਨ ਰਾਮਚੰਦਰ ਜੀ ਨੂੰ ਮੰਨਿਆ ਗਿਆ, 16 ਕਲਾਂ ਸੰਪੂਰਨ ਭਗਵਾਨ ਕ੍ਰਿਸ਼ਨ ਜੀ ਨੂੰ ਮੰਨਿਆ ਗਿਆ। ਇਸ ਤੋਂ ਬਾਅਦ ਕੋਈ ਅਵਤਾਰ ਨਹੀਂ ਆਇਆ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅਨੰਤ ਕਲਾ ਹੋਇ ਠਾਕੁਰ ਚਰਿਆ, ਅਨੇਕਾਂ ਕਲਾਵਾਂ ਲੈ ਕੇ ਸੰਸਾਰ ਦੇ ਵਿੱਚ ਜਗਤ ਜਲੰਧਰ ਨੂੰ ਤਾਰਨ ਲਈ ਆਏ, ਜਿਨ੍ਹਾਂ ਨੇ ਆਪਣੇ ਪਵਿੱਤਰ ਮੁਖਾਰਬਿੰਦ ਦੇ ਵਿੱਚੋਂ ਬਹੁਤ ਬਾਣੀ ਉਚਾਰਨ ਕੀਤੀ। ਇਹਨਾਂ ਪਹਿਲਵਾਨਾਂ ਦੇ ਖਾੜੇ ਦੀ ਆਧਾਰ ਲੈ ਕੇ ਇੱਕ ਸ਼ਬਦ ਅੰਕਿਤ ਕੀਤਾ, ਆਪੇ ਛਿੰਝ ਪਵਾਏ ਮੱਲਾਂ ਖਾੜਾ ਰਚੀਐ, ਲੱਥੇ ਭੜਥੂ ਪਾਏ ਗੁਰਮੁਖ ਮੱਚਿਆ, ਮਨਮੁਖ ਮਾਰੇ ਪਸਾੜ ਮੂਰਖ ਕੱਚਿਆ, ਆਪ ਭਿੜੈ ਮਰੇ ਆਪ ਆਪ ਕਾਰਜ ਰਚਿਐ, ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ, ਹੁਕਮ ਲਿਖੈ ਸਿਰਲੇਖ ਬਿਨ ਕਲਮ ਮਸ ਬਾਣੀਐ, ਸਤ ਸੰਗਤ ਮਿਲਾਪ ਜਿਥੈ ਹਰ ਗੁਣ ਸਦਾ ਬਖਾਣੀਐ, ਨਾਨਕ ਸੱਚਾ ਸ਼ਬਦ ਸਲਾਹ ਸੱਚ ਪਹਿਚਾਣੀਐ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਜਿਹੜਾ ਸਾਰਾ ਸੰਸਾਰ ਹੈ, ਇੱਕ ਪਹਿਲਵਾਨਾਂ ਦੇ ਖਾੜੇ ਦੀ ਨਿਆਂ ਦੱਸਿਆ, ਜਿਹੜਾ ਇਹਦੇ ਵਿੱਚ ਘੋਲ ਲੱਗਿਆ ਉਹ ਗੁਰਮੁਖ ਤੇ ਮਨਮੁਖ ਬੰਦੇ ਦਾ ਘੋਲ ਲੱਗਿਆ। ਜਿਹੜਾ ਗੁਰਮੁਖ ਬੰਦਾ ਉਹ ਮਨਮੁਖ ਬੰਦੇ ਨੂੰ ਪਛਾੜ ਕੇ ਪਿੱਛੇ ਸਿੱਟ ਕੇ ਇਸ ਸੰਸਾਰ ਰੂਪੀ ਛਿੰਝ ਖਾੜੇ ਦੇ ਵਿੱਚੋਂ ਜਿੱਤ ਕੇ ਚਲੇ ਜਾਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਲ੍ਹਾਰ ਰਾਗ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਖਾੜੇ ਦੀ ਬਾਬਤ ਸ਼ਬਦ ਅੰਕਿਤ ਕੀਤਾ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਅਗਲੀ ਗੱਲ ਮੰਚ ਤੋਂ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜਿਹੜੇ ਮੁਕਾਬਲੇ ਚੱਲਦੇ ਹੋਏ ਮੈਦਾਨ ਦੇ ਵਿੱਚ। ਉਹ ਕਹਿੰਦੇ ਕੁਸ਼ਤੀ ਨਾ ਖੇਡ ਲਚੰਦਾਂ ਦੀ, ਕੁਸ਼ਤੀ ਖੇਡ ਮਰਿਆਦਾ ਦੀ, ਕਰਨੀ ਹੋਵੇ ਮੰਜ਼ਲ ਸਰ, ਮਾਰ ਝੱਲਣੀ ਪੈਂਦੀ ਉਸਤਾਦਾਂ ਦੀ। ਜਿਸ ਨੂੰ ਦਵਾ ਦਾਰੂ ਨਾ ਕੰਮ ਕਰੇ, ਉਸ ਨੂੰ ਲੋੜ ਹੁੰਦੀ ਫਰਿਆਦਾਂ ਦੀ। ਮਹਿਤੇ ਵਾਲਿਆਂ ਨਾ ਆਪਣੀ ਔਕਾਤ ਭੁੱਲੀਏ, ਭਾਵੇਂ ਲੱਖ ਕਰ ਆਈਏ ਸੈਰ ਜਹਾਜ਼ਾਂ ਦੀ, ਭਾਵੇਂ ਲੱਖ ਕਰ ਆਈਏ ਸੈਰ ਜਹਾਜ਼ਾਂ ਦੀ। ਬਹੁਤ ਵਧੀਆ ਮੁਕਾਬਲੇ ਚੱਲ ਰਹੇ ਨੇ ਮੈਦਾਨ ਦੇ ਵਿੱਚ। ਉਧਰ ਲਾਈਵ YouTube ਤੇ, ਰੋੜੇਵਾਲ ਲਾਈਵ YouTube ਤੇ ਅੱਜ ਦਾ ਜੋ ਕੁਸ਼ਤੀ ਦੰਗਲ ਹੈ ਲਾਈਵ ਚੱਲ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ NRI ਵੀਰ ਸੋ ਅੱਜ ਇਸ ਧਰਤੀ ਦੇ ਨਾਲ ਜੁੜੇ ਹੋਏ ਨੇ। ਸੋ
ਵਾਹ ਜੀ ਵਾਹ। ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੰਤ ਬਾਬਾ ਸਾਹਿਬ ਦਾਸ ਜੀ, ਸੰਤ ਬਾਬਾ ਸਾਹਿਬ ਦਾਸ ਜੀ ਕੁਸ਼ਤੀ ਅਖਾੜਾ ਸੰਗਰੂਰ ਤੋਂ ਪ੍ਰਿਤਪਾਲ ਪਹਿਲਵਾਨ ਜੀ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਲੈ ਕੇ ਇੱਥੇ ਪਹੁੰਚੇ ਨੇ। ਸੁੰਦਰ ਪਹਿਲਵਾਨ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਾਸੀਨ ਪਹਿਲਵਾਨ ਬਿੜਵਾਲ, ਸੰਜੂ ਪਹਿਲਵਾਨ ਲਾਡਪੁਰ ਭੱਕੀ, ਉਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ। ਉਧਰ ਬਹੁਤ ਵਧੀਆ ਵੀ ਪਹਿਲਵਾਨ ਨੇ ਸਵਾਰੀ ਪਾਈ ਹੈ, ਇਹਨੂੰ ਸਵਾਰੀ ਦਾ ਕਹਿੰਦੇ ਨੇ। ਉਸਤਾਦ ਨੂਰੁਦੀਨ ਜੀ, ਜਿਨ੍ਹਾਂ ਨੇ ਬਹੁਤ ਲੰਮੀ ਉਮਰ ਭੋਗੀ ਹੈ, 175 ਸਾਲ ਦੀ ਉਮਰ ਦੱਸਿਆ ਉਸਤਾਦ ਨੂਰੁਦੀਨ ਜੀ ਦੇ, ਜਿਨ੍ਹਾਂ ਨੇ 365 ਦਾਵਾਂ ਨੂੰ ਜਨਮ ਦਿੱਤਾ। ਇਹ ਜਿਹੜਾ ਨੌਜਵਾਨ ਹੈ ਅਸਵਾਰੀ ਦਾ ਪਾ ਕੇ ਆਪਣੇ ਵਿਰੋਧੀ ਪਹਿਲਵਾਨ ਤੇ ਸਵਾਰ ਹੈ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ। ਬਈ ਬੈਠੋ ਪਹਿਲਵਾਨੋ, ਡਿਸਪਲਿਨ ਪੈਦਾ ਕਰੋ। ਜਿਸ ਖੇਡ ਮੈਦਾਨ ਦੇ ਡਿਸਪਲਿਨ ਨਾ ਹੋਵੇ, ਦਰਸ਼ਕਾਂ ਦੇ ਮਨਾਂ ਵਿੱਚੋਂ ਖਿੱਚ ਘਟ ਜਾਂਦੀ ਹੈ। ਹੱਥ ਜੋੜ ਕੇ ਬੇਨਤੀ ਹੈ, ਡਿਸਪਲਿਨ ਜ਼ਰੂਰ ਪੈਦਾ ਕਰੋ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਠੇਕੇਦਾਰ ਜਤਿੰਦਰ ਸਿੰਘ ਜੀ ਸੋਮਲ ਖੇੜੀ ਵਾਲੇ, ਜਿਨ੍ਹਾਂ ਵੱਲੋਂ ਇੱਥੇ 5-5 ਲੱਖ ਰੁਪਏ ਦਾ ਜੋ ਕਿ ਕੰਗ ਸਾਹਿਬ ਜੀ, ਬਈ ਇੱਕ ਬੇਨਤੀ ਹੈ, ਜਿਹੜੀਆਂ ਬੇਟੀਆਂ ਇੱਥੇ ਕੁਸ਼ਤੀ ਲੜਨ ਆਈਆਂ ਨੇ, ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਾਣਾ। ਉਹ ਗੇੜਾ ਲਾਉਣਗੀਆਂ। ਦਰਸ਼ਕ ਵੀਰਾਂ ਨੂੰ ਬੇਨਤੀ, ਉਹਨਾਂ ਦਾ ਵੱਧ ਚੜ੍ਹ ਕੇ ਮਾਨ ਸਨਮਾਨ ਕਰੋ। ਤੇ ਬਾਬਾ ਜੀ ਵੱਲੋਂ ਬੇਨਤੀ ਆ ਵੀ ਬੱਚਿਆਂ ਦੀ ਕੁਸ਼ਤੀ ਨਹੀਂ ਕਰਵਾਉਣੀ। ਜਾਸੀਨ ਬਿੜਵਾਲ, ਸੰਜੂ ਲਾਡਪੁਰ, ਪਰਚੀ ਕਿਉਂ ਨਹੀਂ ਲੈਂਦੇ ਜਾਸੀਨ? ਬਈ ਜਾਸੀਨ ਬਿੜਵਾਲ, ਛੇਤੀ ਚਲੋ ਜਿੱਥੇ ਰੈਫਰੀ ਵਿਹਲਾ। ਜਨ ਤੂਫਾਨ ਪਹਿਲਵਾਨ ਰਾਈਏਵਾਲ, ਜੱਗੂ ਪਹਿਲਵਾਨ ਜੀ ਹੱਲਾ, ਛੇਤੀ ਮੇਰੇ ਕੋਲ ਪਰਚੀ ਲਓ ਪਹਿਲਵਾਨੋ। ਜਨ ਤੂਫਾਨ ਪਹਿਲਵਾਨ ਜੀ ਰਾਈਏਵਾਲ ਤੇ ਜੱਗੂ ਪਹਿਲਵਾਨ ਜੀ ਹੱਲਾ, ਛੇਤੀ ਖਾੜੇ ਪਾਸੇ ਵਿੱਚ ਪਹੁੰਚੋ। ਸੋਨੂ ਪਹਿਲਵਾਨ ਜੀ ਮਰੋੜ, ਜੱਟ ਪਹਿਲਵਾਨ ਜੀ ਮਾਹੋਰਾਣਾ, ਇਹ ਵੀ ਪਹਿਲਵਾਨ ਛੇਤੀ ਖਾੜੇ ਪਾਸੇ ਵਿੱਚ। ਜਨ ਤੂਫਾਨ ਆ ਜਾ ਪੁੱਤ ਭੱਜ ਕੇ। ਜੱਗੂ ਪਹਿਲਵਾਨ ਜੀ ਹੱਲਾ, ਇੱਧਰ ਮੇਰੇ ਕੋਲ ਪਰਚੀ ਲੈ ਲੈ। ਜੱਗੂ ਹੱਲਾ ਵੀ ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਉੱਥੇ ਕੁਸ਼ਤੀ ਸ਼ੁਰੂ ਕਰੋ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਰਾਜੂ ਪਹਿਲਵਾਨ ਜੀ ਡੂਮਸ਼ੇੜੀ ਪਿੰਡ ਦੰਦਾਲਾ ਢੀਂਡਸਾ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰੀਤਮ ਪਹਿਲਵਾਨ ਜੀ, ਬਈ ਅਸੀਂ ਤਾਂ ਪਹਿਲਵਾਨ ਕਹਾਂਗੇ ਪ੍ਰੀਤਮ ਸਿੰਘ ਤੈਨੂੰ। ਹਾਂ, ਕਬੱਡੀ ਵਾਲੇ ਤੁਹਾਨੂੰ ਕਬੱਡੀ ਖਿਡਾਰੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆ ਬਈ ਪ੍ਰੀਤਮ ਸਿੰਘ ਜੀ ਸੌਂਸਪੁਰ, ਸਰਪੰਚ ਸਾਹਿਬ ਜੀ, ਸੁਲਤਾਨ ਪਹਿਲਵਾਨ ਦੇ ਪਿਤਾ ਸ੍ਰੀ ਜੀ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੱਟ ਮਾਹੋਰਾਣਾ, ਸੋਨੂ ਮਰੋੜ, ਪਰਚੀ ਲਓ, ਸੋਨੂ ਮਰੋੜ, ਜੱਟ ਮਾਹੋਰਾਣਾ। ਧੰਨ ਧੰਨ ਬਾਬਾ ਬਾਲਕ ਨਾਥ ਮਹਾਰਾਜ ਜੀ ਦੀ ਮਿਹਰ ਕਿਰਪਾ ਦਾ ਸਦਕਾ 24 ਜਨਵਰੀ ਨੂੰ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ। ਚਰਨਜੀਤ ਸਿੰਘ ਜੀ ਕੋਚ ਸਾਹਿਬ, ਉਹ ਵੀ ਆਪਣੇ ਖਾੜੇ ਦੇ ਪਹਿਲਵਾਨਾਂ ਲੈ ਕੇ ਇੱਥੇ ਪਹੁੰਚੇ ਨੇ।
ਵਾਹ ਜੀ ਵਾਹ, ਬਹੁਤ ਵਧੀਆ ਜਿਹੜਾ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ। ਤੇ ਉਧਰ ਡੇਰਾ ਗੁਫਾਸਰ ਸਾਹਿਬ ਫਕੀਰੋਂ ਕਾ ਬਖਸ਼ਿਸ਼ ਅਸਥਾਨ, ਸੋ ਜਿੱਥੇ ਸੋ ਯੂਟਿਊਬ ਚੈਨਲ ਤੇ, ਰੋੜੇਵਾਲ ਚੈਨਲ ਤੇ ਲਾਈਵ ਚੱਲ ਰਿਹਾ ਅੱਜ ਦਾ ਕੁਸ਼ਤੀ ਦੰਗਲ। ਸੋ ਸਾਡੇ NRI ਵੀਰ ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ, ਸੋ ਅੱਜ ਇਸ ਰੋੜੇਵਾਲ ਦੀ ਧਰਤੀ ਦੇ ਨਾਲ ਜੁੜੇ ਹੋਏ ਨੇ। ਤੇ ਜਿਉਂ ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਤਿਉਂ ਤਿਉਂ ਮੇਨ ਮੰਚ ਤੇ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਵੱਧਦਾ ਜਾ ਰਿਹਾ ਹੈ ਉਹਨਾਂ ਦਾ ਵੀ ਇਕੱਠ। ਦਰਸ਼ਕ ਵੀਰਾਂ ਦਾ ਵੀ ਵੱਡਾ ਧੰਨਵਾਦ ਹੈ ਜੋ ਸਮੇਂ ਚੋਂ ਸਮਾਂ ਕੱਢ ਕੇ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ ਪਹੁੰਚੇ ਨੇ। ਉੱਧਰ ਬਿੱਲੂ ਪਹਿਲਵਾਨ ਜੀ ਚਾਸਵਾਲ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਨੇ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ। ਸੋ ਬਹੁਤ ਵਧੀਆ ਜਿਹੜੇ ਮੁਕਾਬਲੇ ਮੈਦਾਨ ਦੇ ਵਿੱਚ ਚੱਲ ਰਹੇ ਨੇ। ਗੁਰਮੁਖ ਸਿੰਘ ਜੀ ਠੇਕੇਦਾਰ ਸਾਹਿਬ, ਸੋ ਕਾਲਾ ਮੈਂਬਰ, ਸੋ ਰੋੜੇਵਾਲ ਸਾਹਿਬ, ਸਾਰਿਆਂ ਦਾ ਵੱਡਾ ਯੋਗਦਾਨ ਹੈ। ਅਵਤਾਰ ਸਿੰਘ ਜੀ ਨੰਬਰਦਾਰ ਸਾਹਿਬ ਰੋੜੇਵਾਲ ਅਤੇ ਕੇਵਲ ਸਿੰਘ ਜੀ, ਸੋ ਉਧਰ ਅਸ਼ਵਨੀ ਕੁਮਾਰ ਜੀ, ਸੋ ਬੱਤਾ, ਸੋ ਸਾਰਿਆਂ ਦਾ ਵੱਡਾ ਯੋਗਦਾਨ। ਸਿੰਦਰ ਸੁਖਪਾਲ ਜੀ, ਸੋ ਨੰਬਰਦਾਰ ਹਨ, ਉਹਨਾਂ ਦੇ ਵੱਲੋਂ ਸੋ ਬਹੁਤ ਵੱਡਾ ਯੋਗਦਾਨ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ। ਸੋ ਜਿੰਨੀ ਵੀ ਰੱਬ ਰੂਪੀ ਸੰਗਤ ਪਹੁੰਚੀ ਹੈ, ਸਾਰਿਆਂ ਦਾ ਵੱਡਾ ਧੰਨਵਾਦ ਹੈ ਜੀ।
ਹਾਂਜੀ, ਧੰਨਵਾਦ ਜੀ। ਬਈ ਕ੍ਰਿਸ਼ਨ ਧੂਰੀ, ਬਲਜਿੰਦਰ ਪਟਿਆਲਾ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ ਤੇ ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ। ਕ੍ਰਿਸ਼ਨ ਧੂਰੀ ਤੇ ਬਲਜਿੰਦਰ ਪਹਿਲਵਾਨ ਪਟਿਆਲਾ ਬਈ। ਠੀਕ ਹੈ, ਪਰਚੀ ਲੈ ਕੇ ਜਿੱਥੇ ਵੀ ਰੈਫਰੀ ਵਿਹਲਾ ਉੱਥੇ ਕੁਸ਼ਤੀ ਸ਼ੁਰੂ ਕਰੋ। ਵਾਹ ਜੀ ਵਾਹ। ਕੈਪਟਨ ਬਲਕਾਰ ਸਿੰਘ ਜੀ।
ਤੇ ਲਾਈਵ ਚੱਲ ਰਿਹਾ ਜੀ?
ਕੈਪਟਨ ਬਲਕਾਰ ਸਿੰਘ ਜੀ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ ਪਿੰਡ ਮਰੌੜ।
ApnaPunjab794।
ਇਹਨਾਂ ਦਾ ਬੇਟਾ ਜੋ ਕਿ ਕੇਸਰ ਸਿੰਘ ਪਹਿਲਵਾਨ ਜੀ ਰੁਸਤਮ ਉਹਨਾਂ ਦੇ ਅਖਾੜੇ ਦੇ ਵਿੱਚ ਕੁਸ਼ਤੀ ਦੇ ਦਾਅ ਤੇ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਪੰਜਾਬ 700 94। ApnaPunjab, ApnaPunjab794।
ਉਧਰ ਚੀਕੇ ਅਖਾੜੇ ਤੋਂ ਸਾਡੇ ਪਹਿਲਵਾਨ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਸਾਹਿਲ ਮਰੌੜ, ਸੈਂਟੀ ਪਹਿਲਵਾਨ ਜੀ ਘੱਗਰ ਸਰਾਏ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਕਹਿੰਦਾ ਤਾਜ਼ਾ ਰੱਖੀਏ ਯਾਦ ਉਹਨਾਂ ਮਹਾਂਪੁਰਸ਼ਾਂ ਦੀ, ਜੋ ਡੇਰੇ ਤੇ ਨਗਰ ਦਾ ਨਾਮ ਰੋਸ਼ਨ ਕਰ ਗਏ। ਉਹ ਸਨ ਸੰਤ ਬਾਬਾ ਪੂਰਨ ਦਾਸ ਮਾਹਾਰਾਜ ਜੀ। ਇਹਨਾਂ ਦੰਗਲਾਂ ਦੀ ਨਿਉ ਆਪ ਧਰ ਗਏ, ਇਹਨਾਂ ਦੰਗਲਾਂ ਦੀ ਨਿਉ ਆਪ ਧਰ ਗਏ। ਔਰ ਰੌੜੇਵਾਲ ਦੇ ਇਲਾਕੇ ਦੀ ਸੰਗਤ ਖੇੜੀ ਜੱਟਾਂ ਵਾਲਿਆ, ਸੰਤਾਂ ਦਾ ਬੜਾ ਸਤਿਕਾਰ ਕਰਦੇ, ਸੰਤਾਂ ਦਾ ਬੜਾ ਸਤਿਕਾਰ ਕਰਦੇ। ਸਾਹਿਲ ਪਹਿਲਵਾਨ ਮਰੌੜ ਤੇ ਸੈਂਟੀ ਪਹਿਲਵਾਨ ਘੱਗਰ ਸਰਾਏ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਅਖਾੜੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਭਲਵਾਨੋ, ਪਰਚੀ ਲਓ ਬਰ ਛੇਤੀ। ਸਾਹਿਲ ਮਰੌੜ ਤੇ ਸੈਂਟੀ ਪਹਿਲਵਾਨ ਜੀ, ਇਹ ਵੀ ਪਹਿਲਵਾਨ ਮੇਰੇ ਕੋਲੋਂ ਘੱਗਰ ਸਰਾਏ, ਛੇਤੀ ਪਰਚੀ ਪ੍ਰਾਪਤ ਕਰੋ ਜੀ। ਬਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬਲਵਿੰਦਰ ਸਿੰਘ ਜੀ ਕੰਗ ਸਾਹਿਬ। ਹਾਂਜੀ, ਇਹਨਾਂ ਦੇ ਭਤੀਜੇ ਨੂੰ ਵਾਹਿਗੁਰੂ ਨੇ ਮਿੱਠੀ ਦਾਤ ਬਖਸ਼ਿਸ਼ ਕੀਤੀ ਹੈ, ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ। ਕਬੀਰ ਸਿੰਘ ਕੰਗ, ਸਨ ਆਫ ਏਕਮਜੋਤ ਸਿੰਘ ਜੀ ਕੰਗ ਆਸਟ੍ਰੇਲੀਆ, ਏਵਨਜੋਤ ਸਿੰਘ ਜੀ ਕੰਗ ਆਸਟ੍ਰੇਲੀਆ, ਭਤੀਜਾ ਬਲਵਿੰਦਰ ਸਿੰਘ ਜੀ ਕੰਗ ਆਪਣੇ ਪੁੱਤਰ ਦੀ ਜਨਮ ਦੀ ਖੁਸ਼ੀ ਦੇ ਵਿੱਚ 21,000 ਰੁਪਇਆ ਕੁਸ਼ਤੀ ਦੰਗਲ ਦੇ ਵੱਡਾ ਯੋਗਦਾਨ ਪਾਇਆ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਜੀ ਇਸ ਪਰਿਵਾਰ ਦੇ ਨਾਂ ਤੇ ਬਣਾ ਕੇ। ਵਾਹ ਜੀ ਵਾਹ।
ਵਾਹ ਜੀ ਵਾਹ। ਉਧਰ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਗਿਆਨੀ ਭਜਨ ਸਿੰਘ ਜੀ, ਜਨਰਲ ਸੈਕਟਰੀ ਬਾਬਾ ਪੂਰਨ ਦਾਸ ਸੰਤ ਖਾਲਸਾ ਦਲ ਵੱਲੋਂ, ਸੋ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਨੇ। ਸੋ ਵੱਡਾ ਧੰਨਵਾਦ ਹੈ, ਆਪਣੀ ਸਮੁੱਚੀ ਸੰਗਤ ਦੇ ਨਾਲ ਪਹੁੰਚੇ ਨੇ ਤੇ ਚਾਰ ਸ਼ਬਦ ਵੀ ਸਾਂਝੇ ਕਰਨਗੇ ਜੀ।
ਸੈਂਟੀ ਘੱਗਰ ਸਰਾਏ।
ਹਾਂਜੀ, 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 ਚਲੋ।
ਧੰਨ ਧੰਨ ਬਾਬਾ ਪੂਰਨ ਦਾਸ ਮਹਾਰਾਜ ਅਖਾੜਾ ਹੈ। ਇਸ ਦੀ ਕਮੇਟੀ ਸਰਦਾਰ ਬਹਾਦਰ ਬਲਵਿੰਦਰ ਸਿੰਘ ਕੰਗ ਔਰ ਨਗਰ ਦੇ ਸਾਰੇ ਪਤਵੰਤੇ ਸੱਜਣ ਨੇ ਔਰ ਧੰਨ ਧੰਨ ਗੁਰੂ ਨਾਨਕ ਸਪੁੱਤਰ ਸ਼੍ਰੀ ਚੰਦਰ ਜੀ ਮਹਾਰਾਜ। ਇੱਕ ਵਾਰ ਬੋਲ ਦਿਓ ਸ਼੍ਰੀ ਰਾਮਚੰਦਰ ਮਹਾਰਾਜ ਜੀ ਕੀ
ਜੈ।
ਪਹਿਲਵਾਨ ਨਾਜਰ ਸਿੰਘ ਢੋਗਲ ਖੇੜੀ, ਤੁਸੀਂ ਉੱਥੇ ਤੁਹਾਨੂੰ ਆਸ਼ੀਰਵਾਦ ਮਿਲੀ ਹੋਈ ਹੈ ਧੰਨ ਧੰਨ ਸੰਤ ਬਾਬਾ ਆਤਰ ਸਿੰਘ ਮਹਾਰਾਜ। ਔਰ ਕਿੰਨੇ ਅਖਾੜੇ, ਇਹ ਘਰਾਚੋਂ ਨਗਰ ਦੀ ਗੱਲ ਹੈ, ਜਦੋਂ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਘਰਾਚੋਂ ਇਹ ਦੰਗਲ ਦੇ ਵਿੱਚ ਗਏ, ਇੱਕ ਐ ਉਂਗਲੀ ਖੜੇ ਕਰ ਦਿੱਤੀ, ਇੱਕ ਪਹਿਲਵਾਨ ਨੂੰ ਐ ਉਂਗਲੀ ਨਾਲ ਉਠਾ ਲਿਆ। ਉਹਨਾਂ ਦੀਆਂ ਬੜੀਆਂ ਬਹੁਤ ਹੀ ਆਪ ਖੁਦ ਸੰਤ ਬਾਬਾ ਪੂਰਨ ਦਾਸ ਮਹਾਰਾਜ ਜੀ ਆਪ ਪਹਿਲਵਾਨ ਸਨ। ਔਰ ਹੁਣ ਗੁਰਬਾਣੀ ਸਹਿਤ ਵੀ ਬੋਲੀਏ, ਕਿਉਂਕਿ ਗੁਰੂ ਸਾਹਿਬਾਨ ਨੇ ਅਖਾੜੇ ਰਚੇ, ਕਿੰਨੇ ਅਖਾੜੇ ਚੱਲੇ ਅੰਮ੍ਰਿਤਸਰ ਸਾਹਿਬ ਔਰ ਕੇਸਗੜ੍ਹ ਸਾਹਿਬ, ਔਰ ਕੋਈ ਅੰਤ ਨਹੀਂ। ਮੱਲੀ ਅਖਾੜਾ ਰਚਿਆ, ਆ ਭੜਥੂ ਪਾਇਆ, ਆ ਚੱਲ ਰਿਹਾ ਹੈ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਸਾਡੇ ਸਤਿਕਾਰਯੋਗ ਬਲਵਿੰਦਰ ਸਿੰਘ ਕੰਗ ਔਰ ਦੰਗਲ ਕਮੇਟੀ ਜੋ ਹੈ ਨਗਰ ਦੀ ਹੈ, ਹਰ ਸਾਲ 58 ਸਾਲ ਹੋ ਗਏ, 58 ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਸਿਰਸਾ ਸੌੜਾ ਸਾਹਿਬ ਵਾਲਿਆਂ ਨੇ ਉਸ ਸਮੇਂ ਪ੍ਰਾਰੰਭਤਾ ਅਖਾੜੇ ਦੀ ਬਾਬਾ ਜੀ ਉਹਦੇ ਨਾਂ ਤੇ ਕਰ ਦਿੱਤੀ। ਆ 58ਵਾਂ ਸਾਲ ਹੈ ਜਿਹੜਾ ਕਿ ਆਪਾਂ ਅੱਜ ਅਖਾੜੇ ਆ ਕਿੰਨੇ ਅਖਾੜੇ ਨੇ, ਆਲਮਗੀਰ ਅਖਾੜਾ, ਡੂਮਸੜੀ ਅਖਾੜਾ ਔਰ ਚਾਸਵਾਲ ਔਰ ਤੁਹਾਡੇ ਉਧਰ ਨਗਰਾਂ ਦੇ ਅਖਾੜੇ ਗਿਣੇ ਨਹੀਂ ਜਾਂਦੇ, ਐਨੇ ਧਿਆਨ ਦੇ ਵਿੱਚ ਹੈ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਜਿੰਨੇ ਵੀ ਇੰਟਰਨੈਸ਼ਨਲ ਔਰ ਬਾਹਰ ਦੇ ਦੇਸ਼ ਔਰ ਹਰ ਤਰ੍ਹਾਂ ਦੀ ਉਹ ਕੁਸ਼ਤੀ, ਗੱਦਿਆਂ ਤੇ ਕੁਸ਼ਤੀ ਕਰਨ ਵਾਲੇ ਪਹਿਲ ਆਏ ਹੋਏ ਨੇ, ਉਹਨਾਂ ਨੂੰ ਔਰ ਇਸ ਵਕਤ ਗੱਦੀ ਨਸ਼ੀਨ ਸੰਤ ਗੁਰਚਰਨ ਸਿੰਘ ਜੀ ਮਹਾਰਾਜ ਉਹਨਾਂ ਵੱਲੋਂ ਔਰ ਦਾਸ ਵੱਲੋਂ ਸਾਰੇ ਇੰਟਰਨੈਸ਼ਨਲ ਪਹਿਲਵਾਨਾਂ ਦਾ ਜੀ ਆਇਆਂ ਔਰ ਸਵਾਗਤ ਕੀਤਾ ਜਾ ਰਿਹਾ ਹੈ। ਔਰ ਤੁਸੀਂ ਤਕੜੇ ਹੋ ਕਰਕੇ ਰੈਫਰੀ ਖਲੀਫੇ ਬਹੁਤ ਪੁੱਜੇ ਹੋਏ ਨੇ, ਖਲੀਫੇ ਵੀ ਆਪਣਾ ਰੋਲ ਅਦਾ ਕਰ ਰਹੇ ਨੇ ਔਰ ਪਹਿਲਵਾਨ ਕੋਈ ਘੱਟ ਨਹੀਂ, ਕੋਈ ਘੱਟ ਨਹੀਂ ਹੈ। ਜੇ ਆ ਗਿਆ ਤਾਂ ਉਹ ਬਾਂਹ ਖੜੀ ਕਰਕੇ ਉਹ ਪਹਿਲਵਾਨ ਹੈ, ਉਹਨੇ ਐ ਝੰਡੀ ਕਰ ਦਿੱਤੀ।
ਬਾਬਾ ਜੀ ਬੁਲਾਇਓ ਮੈਨੂੰ।
ਝੰਡੇ ਦੀ ਰਸਮ ਹੋ ਚੁੱਕੀ ਸੀ, ਦਾਸ ਵੀ ਸ਼ਾਮਲ ਹੋਇਆ। ਬਹੁਤ ਬਹੁਤ ਧੰਨਵਾਦ ਸਾਰੇ ਜਿੰਨੇ ਮੈਨੇਜਮੈਂਟ ਆ, ਵੱਡੇ ਵੱਡੇ ਦਰਸ਼ਕ।
ਥੋੜੇ ਹੋਰ ਪਾਇਓ ਜੀ।
ਹੁਣ ਖਾਸ ਕਰਕੇ ਆ ਬਾਦਲ ਜੀ ਸੁਣ ਲਓ, ਤੁਹਾਡਾ ਕਿੰਨਾ ਕਰੀਏ? ਚਲੋ 5200 ਮੈਂ ਕਰ ਦਿੰਦਾ ਹਾਂ, ਠੀਕ ਹੈ। ਲੌਰਡ ਸਾਹਿਬ 2100, ਪਸਿਆਣੇ ਵਾਲੇ ਹਾਂ ਚਲੋ ਜਿੰਨਾ ਹੈ, ਮੈਂ 5100, 51,000, ਕੀ ਪਤਾ 51,000 ਕਰ ਦੇਣੇ, ਏਡੇ ਏਡੇ ਵੱਡੇ ਬੈਠੇ ਨੇ, ਇਹੋ ਜਿਹੀ ਗੱਲ ਨਹੀਂ। ਆਹ ਲਾਹੌਰ ਸਾਹਿਬ ਬੈਠੇ ਨੇ, ਕਿ 21 ਕਹਿੰਦਾ 21,000 ਕਰਵਾ ਲਓ, ਇਹ ਤਾਂ ਆਪਣੇ। ਹਾਂ ਹਾਂਜੀ, ਆ ਸਿਰਫ ਪਸਿਆਣੇ ਵਾਲੇ ਉਹ ਅਦਾ ਕਰ ਦੇਣ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋ ਰਹੀ ਹੈ। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਕੀ ਜੈ।
ਪੂਰੀ ਜੈ ਜੈ ਜੈ।